ਤੇ ਆਓ ਅਗਲਾ ਸੱਦਾ ਦੇਣ ਜਾਈਏ ਆਪਾਂ ਸਾਡੇ ਸਤਿਕਾਰਯੋਗ, ਜਿਹੜੇ ਕਿ ਅਸੀਂ ਬਹੁਤ ਭਲੀ ਭਾਂਤ ਜਾਣਦੇ ਹਾਂ ਕਿ ਹਰ ਵਿਸ਼ੇ ਨੂੰ ਛੂੰਹਦੇ ਨੇ, ਹਰ ਦਿਨ ਨੂੰ ਛੂੰਹਦੇ ਨੇ, ਹਰ ਦਿਹਾੜ ਨੂੰ ਛੂੰਹਦੇ ਨੇ ਕਿ ਜਦੋਂ ਵੀ ਕੋਈ ਸਾਡੇ ਤੇ ਕੋਈ ਭੀੜ ਪੈਂਦੀ ਹੈ ਜਾਂ ਕੋਈ ਚੰਗਾ ਕੋਈ ਤਿਉਹਾਰ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਰਚਨਾ ਪੜ੍ਹੀ ਜਾਂਦੀ ਹੈ। ਮੇਰੀ ਮੁਰਾਦ ਡਾਕਟਰ ਹਰਮੀਤ ਕੌਰ ਮੀਤ ਜੀ ਤੋਂ। ਡਾਕਟਰ ਹਰਮੀਤ ਕੌਰ ਮੀਤ ਜੀ ਨੂੰ ਸੱਦਾ ਦਿੰਦੇ ਹਾਂ ਕਿ ਆਓ ਆਪਣੀ ਰਚਨਾ ਦੀ ਸਾਂਝ ਪਾਓ। ਡਾਕਟਰ ਹਰਮੀਤ ਕੌਰ ਮੀਤ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਅਨਮਿਊਟ ਕਰ ਲਓ ਜੀ, ਤੁਸੀਂ ਅਨਮਿਊਟ ਕਰ ਲਓ।
ਮੀਤ ਜੀ, ਅਨਮਿਊਟ ਕਰ ਲਓ।
ਜੀ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਅੱਜ ਮੈਂ ਤੁਹਾਡੇ ਨਾਲ ਜਿਹੜੀ ਰਚਨਾ ਸਾਂਝੀ ਕਰ ਰਹੀ ਹਾਂ, ਉਹ ਅੱਜ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲਿਖੀ ਗਈ ਆ।
ਵਾਹ, ਵਾਹ।
ਪਹਿਲਾਂ ਕੁਝ ਵਿਚਾਰ ਕਿ ਨੈਣੋਂ ਹੰਝੂ ਕਿਰਦੇ ਹੋਏ ਕਹਿਰਾਂ ਦੇ ਲਈ, ਪਾਣੀ ਦੇ ਵਿੱਚ ਡੁੱਬੇ ਪਿੰਡਾਂ ਸ਼ਹਿਰਾਂ ਦੇ ਲਈ।
ਵਾਹ।
ਵਾਹ।
ਨੈਣੋਂ ਹੰਝੂ ਕਿਰਦੇ ਹੋਏ ਕਹਿਰਾਂ ਦੇ ਲਈ, ਪਾਣੀ ਦੇ ਵਿੱਚ ਡੁੱਬੇ ਪਿੰਡਾਂ ਸ਼ਹਿਰਾਂ ਦੇ ਲਈ, ਚਾਵਾਂ ਨਾਲ ਬਣਾਏ ਵਹਿੰਦਿਆਂ ਢਹਿ ਗਏ ਨੇ, ਬਚਿਆ ਕੋਈ ਨਾ ਪਾਸਾ ਸਾਡੇ ਠਹਿਰਾਂ ਦੇ ਲਈ।
ਠਹਿਰਾਂ ਦੇ, ਕਿਆ ਬਾਤ।
ਤੇ ਰੁੜ੍ਹ ਗਈਆਂ ਨੇ ਫਸਲਾਂ, ਪਸ਼ੂ ਵੀ ਡੁੱਬ ਮਰੇ, ਤੇ ਕਰੀਏ ਸਾਰੇ ਅਰਦਾਸਾਂ ਉੱਠੀਆਂ ਲਹਿਰਾਂ ਦੇ ਲਈ। ਤੇ ਹੁਣ ਤਾਂ ਰੱਬਾ ਬਸ ਕਰ, ਗਲਤੀਆਂ ਮਾਫ਼ ਕਰੀਂ। ਹੁਣ ਤਾਂ ਰੱਬਾ ਬਸ ਕਰ, ਗਲਤੀਆਂ ਮਾਫ਼ ਕਰੀਂ। ਰੁੱਸ ਗਏ ਨੇ ਸ਼ਬਦ ਮੀਤ ਨੀ ਬਹਿਰਾਂ ਦੇ ਲਈ, ਰੁੱਸ ਗਏ ਨੇ ਸ਼ਬਦ ਮੀਤ ਨੀ ਬਹਿਰਾਂ ਦੇ ਲਈ। ਕਿ ਫਿਰ ਵੀ ਜਿਹੜੇ ਸਾਡੇ ਸ਼ਬਦ ਰੁੱਸ ਗਏ ਨੇ, ਸਾਡੇ ਕੋਲੋਂ ਰੱਬ ਸ਼ਾਇਦ ਰੁੱਸ ਗਿਆ ਆ, ਕਿਤੇ ਨਾ ਕਿਤੇ ਅਸੀਂ ਵੀ ਗਲਤ ਹਾਂ, ਫਿਰ ਵੀ ਸਾਡੇ ਲਈ ਉਹ ਉਹਦੇ ਵਿੱਚੋਂ ਉੱਠ ਕੇ ਬਾਹਰ ਜਿਹੜੇ ਆ ਪੰਜਾਬੀ ਫਿਰ ਵੀ ਚੜ੍ਹਦੀਕਲਾ 'ਚ ਨੇ। ਤੇ ਚੜ੍ਹਦੀਕਲਾ ਦੇ ਲਈ, ਉਹਨਾਂ ਦੇ ਲਈ ਕੁਝ ਸ਼ਬਦ ਇਸ ਨਿਮਾਣੀ ਜਿਹੀ ਕਲਮ ਤੋਂ, ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਿ ਵਿੱਚ ਕੁਠਾਲੀ ਪਾ ਕੇ ਜਿੰਦ ਤਪਾਈ ਆਪਾਂ ਨੇ, ਵਿੱਚ ਕੁਠਾਲੀ ਪਾ ਕੇ ਜਿੰਦ ਤਪਾਈ ਆਪਾਂ ਨੇ, ਤੇ ਸਿਰੜ ਦੇ ਪੱਕੇ ਹਿੰਮਤ ਯਾਰ ਬਣਾਈ ਆਪਾਂ ਨੇ। ਵਿੱਚ ਕੁਠਾਲੀ ਪਾ ਕੇ ਜਿੰਦ ਤਪਾਈ ਆਪਾਂ ਨੇ, ਸਿਰੜ ਦੇ ਪੱਕੇ ਹਿੰਮਤ ਯਾਰ ਬਣਾਈ ਆਪਾਂ ਨੇ। ਤੇ ਭਾਵੇਂ ਸੋਕਾ ਮਾਰੇ, ਭਾਵੇਂ ਰੋੜ੍ਹ ਕੇ ਲੈ ਜੇ ਪਾਣੀ, ਭਾਵੇਂ ਸੋਕਾ ਮਾਰੇ, ਭਾਵੇਂ ਰੋੜ੍ਹ ਕੇ ਲੈ ਜੇ ਪਾਣੀ, ਤੇ ਚੜ੍ਹਦੀਕਲਾ ਵਿੱਚ ਧੁਰ ਕੀ ਬਾਣੀ ਗਾਈ ਆਪਾਂ ਨੇ। ਤੇ ਕੌਣ ਕਹਿੰਦਾ ਲੱਗਦੇ ਨਹੀਂ ਕਦੇ ਬੰਨ੍ਹ ਦਰਿਆਵਾਂ ਨੂੰ, ਕੌਣ ਕਹਿੰਦਾ ਲੱਗਦੇ ਨਹੀਂ ਕਦੇ ਬੰਨ੍ਹ ਦਰਿਆਵਾਂ ਨੂੰ, ਇਹ ਵੀ ਗੱਲ ਪੂਰੀ ਕਰ ਵਿਖਾਈ ਆਪਾਂ ਨੇ।
ਤੇ ਡੁੱਬ ਰਹੇ ਸੀ ਜਿਹੜੇ ਹਾਲ ਦੁਹਾਈ ਪਾਉਂਦੇ ਜੋ, ਡੁੱਬ ਰਹੇ ਸੀ ਜਿਹੜੇ ਹਾਲ ਦੁਹਾਈ ਪਾਉਂਦੇ ਜੋ, ਪਾਗਲ ਵਕੜੀ ਰੋਂਦੀ ਰੂਹ ਹਸਾਈ ਆਪਾਂ ਨੇ।
ਬਹੁਤ ਅੱਛਾ।
ਤੇ ਸੇਵਾ ਕਰੀਏ ਦੁਨੀਆ ਦੀ ਅੱਤਵਾਦੀ ਕਹਿੰਦੇ ਨੇ।
ਵਾਹ।
ਸੇਵਾ ਕਰੀਏ ਦੁਨੀਆ ਦੀ ਅੱਤਵਾਦੀ ਕਹਿੰਦੇ ਨੇ, 47 ਅਤੇ 84 ਤਨ ਹੰਢਾਈ ਆਪਾਂ ਨੇ। ਤੇ ਜ਼ਿੰਦਗੀ ਦਾ ਸਿਰਨਾਵਾਂ ਬਾਜਾਂ ਵਾਲੇ ਬਖਸ਼ਿਆ ਏ। ਧੰਨਵਾਦ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਜ਼ਿੰਦਗੀ ਦਾ ਸਿਰਨਾਵਾਂ ਬਾਜਾਂ ਵਾਲੇ ਬਖਸ਼ਿਆ ਏ, ਤੇ ਮੂੰਹ ਦੀ ਕਦੇ ਕਿਤੇ ਨਾ ਸੱਜਣੋ ਖਾਈ ਆਪਾਂ ਨੇ।
ਵਾਹ, ਵਾਹ।
ਤੇ ਪੰਜ ਆਬਾਂ ਦੇ ਜਾਏ ਕਦੇ ਵੀ ਪਿੱਛੇ ਹਟਦੇ ਨਾ।
ਵਾਹ ਜੀ ਵਾਹ, ਵਾਹ ਜੀ ਵਾਹ।
ਪੰਜ ਆਬਾਂ ਦੇ ਜਾਏ ਕਦੇ ਵੀ ਪਿੱਛੇ ਹਟਦੇ ਨਾ, ਵਿੱਚ ਮੁਸੀਬਤ ਸਦਾ ਹੀ ਸੇਵ ਕਮਾਈ ਆਪਾਂ ਨੇ। ਤੇ ਮੀਰੀ ਪੀਰੀ ਦੇ ਇਤਿਹਾਸ ਤੋਂ ਜਾਣੂ ਮੀਤ ਅਸੀਂ।
ਵਾਹ।
ਮੀਰੀ ਪੀਰੀ ਦੇ ਇਤਿਹਾਸ ਤੋਂ ਜਾਣੂ ਮੀਤ ਅਸੀਂ, ਤੇ ਸਿੱਖਿਆ ਨਾਨਕ ਦੀ ਨਾ ਮਨੋਂ ਭੁਲਾਈ ਆਪਾਂ ਨੇ।
ਵਾਹ ਜੀ ਵਾਹ।
ਸਿੱਖਿਆ ਨਾਨਕ ਦੀ ਨਾ ਮਨੋਂ ਭੁਲਾਈ ਆਪਾਂ ਨੇ, ਵਿੱਚ ਕੁਠਾਲੀ ਪਾ ਕੇ ਜਿੰਦ ਤਪਾਈ ਆਪਾਂ ਨੇ। ਸਿਰੜ ਦੇ ਪੱਕੇ ਹਿੰਮਤ ਯਾਰ ਬਣਾਈ ਆਪਾਂ ਨੇ, ਹਿੰਮਤ ਯਾਰ ਬਣਾਈ ਆਪਾਂ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਧੰਨਵਾਦ।
ਬਹੁਤ।
ਕਮਾਲ, ਕਮਾਲ, ਕਮਾਲ।
ਬਹੁਤ ਵਧੀਆ।
ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਬਹੁਤ ਸ਼ੁਕਰੀਆ Dr.Harmeet Kaur ਮੀਤ ਜੀ। ਚੜ੍ਹਦੀਕਲਾ ਵਿੱਚ ਧੁਰ ਕੀ ਬਾਣੀ।